ਪਿੰਡ ਹੱਲੂਵਾਲ ਦੇ ਵਾਸੀ, ਜਿਹੜੇ ਕਿ ਹੱਲੂਵਾਲ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ ਮਾਲਪੁਰ ਸ਼ਹਿਰ ਦੇ ਕੋਲ ਸਾਡਾ ਛੋਟਾ ਜਿਹਾ ਕਸਬਾ ਆ ਪਿੰਡ ਹੱਲੂਵਾਲ ਵਾ, ਜਿਹਦੇ ਵਿੱਚ ਚਾਰੇ ਪਾਸੇ ਦੋ ਚੋਅ ਸੀ ਵਗਦਾ ਸੀਗਾ। ਬਾਕੀ ਇਸ ਤਰ੍ਹਾਂ ਹੈ, ਅਸੀਂ ਡਾਕਟਰ ਸਾਹਿਬ, ਐਮਪੀ ਸਾਹਿਬ ਜਾਂ ਡਾਕਟਰ ਰਾਜ ਕੁਮਾਰ ਜੀ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਹੈਗੇ। ਔਰ ਜਿਨ੍ਹਾਂ ਨੇ ਸਾਨੂੰ ਅੱਗੇ ਕੋਈ ਰਸਤਾ ਨਹੀਂ ਸੀਗਾ, ਪਰ ਇਹ ਜੋ ਪੁਲ ਬਣਾ ਕੇ ਦਿੱਤਾ ਹੈਗਾ, ਸਾਡਾ ਰਸਤਾ ਚੱਲਦਾ ਰਹੇਗਾ। ਇਸ ਵੇਲੇ ਇੱਦਾਂ ਦੀ ਕੋਈ ਸਮੱਸਿਆ ਨਹੀਂ ਹੈਗੀ। ਮਗਰ ਦੂਜੇ ਪਾਸੇ ਜਿਹੜਾ ਸਾਡਾ ਬੰਨ੍ਹ ਹੈਗਾ ਲਾਇਆ ਸਾ ਨਰੇਗਾ ਵਾਲਿਆਂ ਨੇ, ਉਹ ਬੰਨ੍ਹ ਟੁੱਟ ਗਿਆ ਹੈਗਾ ਤੇ ਨਾਲ ਸਾਡੇ ਕੋਲ ਇੱਕ ਨਹਿਰ ਵਗਦੀ ਆ, ਉਹਦੇ ਥੱਲੇ ਜਿਹੜੇ ਘਰ ਸੀਗੇ ਉਹ ਬਲੌਕ ਹੋ ਗਏ ਆ ਔਰ ਪਾਣੀ ਵਾਪਸ ਸਾਡੀ ਜਿਹੜੀ ਗਰਾਊਂਡ ਵਾ, ਫੁੱਟਬਾਲ ਗਰਾਊਂਡ ਵਾ, ਪਿੱਛੇ ਦਸ ਲੱਖ ਰੁਪਏ ਡਾਕਟਰ ਸਾਹਿਬ ਨੇ ਪਾਇਆ ਸੀਗਾ, ਪੰਜ ਲੱਖ ਪਹਿਲਾਂ ਭਾਰਤੀ ਨੂੰ ਪਾਇਆ ਸੀਗਾ। ਔਰ ਉਹ ਕੀ ਹੋਇਆ ਹੈਗਾ ਜੀ, ਉਹ ਕੰਧ ਟੁੱਟ ਗਈ ਹੈਗੀ ਆ। ਟੁੱਟ ਕੇ ਉਹ ਕੰਧ ਪਾਣੀ ਸਾਡੇ ਐਸਸੀ ਭਾਈਚਾਰੇ ਘਰਾਂ ਵਿੱਚ ਪਾਣੀ ਵੜ ਗਿਆ ਹੈਗਾ ਆ, ਜਿਨ੍ਹਾਂ ਤਕਰੀਬਨ ਪੰਜਾਹ ਸੱਠ ਸੱਤਰ ਘਰ ਹੈਗੇ ਆ, ਜਿਹੜਾ ਉਹਨਾਂ ਦੇ ਘਰਾਂ ਨੁਕਸਾਨ ਹੋਇਆ। ਹਾਂ, ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਹੋਇਆ ਹੈਗਾ, ਪਰ ਅੱਜ ਇੱਕ ਚਾਦਰ ਵੀ ਲੈਣੀ ਹੋਵੇ ਉਹ ਵੀ ਸੌ ਰੁਪਏ ਦੀ ਘਰ ਘਰ ਮਿਲਦੀ ਹੈਗੀ ਆ। ਸੋ ਉਹਨਾਂ ਘਰਾਂ ਪਾਣੀ ਵੜਿਆ ਹੈਗਾ, ਕਾਫੀ ਵੈਸੇ ਨੁਕਸਾਨ ਹੋਇਆ। ਜਿਹੜੀ ਗਲੀ ਸੀ ਉਹ ਵੀ ਟੁੱਟ ਗਈ ਹੈਗੀ ਆ, ਸਾਈਡ ਦੇ ਵੱਟਾਂ ਲਾਈਆਂ ਸੀ ਉਹ ਵੀ ਟੁੱਟ ਗਈਆਂ ਹੈਗੀਆਂ। ਸਾਡੀ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬਹੁਤ ਨਿਮਰਤਾ ਸੇ ਬੇਨਤੀ ਆ ਕਿ ਜਿਸ ਤਰ੍ਹਾਂ ਸਾਡਾ ਪੁਲ ਬਣਾਇਆ ਹੈਗਾ, ਸਵਾ ਦੋ ਕਰੋੜ ਰੁਪਏ ਦਾ ਪੁਲ ਬਣਾਇਆ ਔਰ ਡਾਕਟਰ ਸਾਹਿਬ ਨੇ, ਅਸੀਂ ਦੇਣ ਨਹੀਂ ਦੇ ਸਕਦੇ ਹੈਗੇ, ਪਰ ਸਾਡੇ ਬੰਨ੍ਹ ਦੇ ਪਾਸੇ ਵੀ ਬਹੁਤ ਧਿਆਨ ਦਿੱਤਾ ਜਾਵੇ, ਜੋ ਨਹਿਰ ਦੇ ਹੈਗੇ ਆ ਆਪਣੇ ਘਰ ਆ ਉਹ ਵੀ ਉਹਦਾ ਧਿਆਨ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।